ਸੁਣੋ ਗੱਲ, ਉਹ ਮੇਰੀ ਬੇਨਤੀ ਸੁਣੋ।
ਰਸ਼ ਘਟਾਓ,
ਮੇਰੀ ਬਾਤ, ਹਾਂ, ਰਸ਼ ਘਟਾਓ। ਬਾਕੀ ਪੇਸ਼ੈਂਟ ਵੀ ਆ, ਤੁਸੀਂ ਆਪਦੇ ਮਰੀਜ਼ ਲਈ ਬਾਕੀ
ਬਾਕੀ ਦਾ ਪਿੱਛੇ ਕਰ ਦੋ।
ਦੋ ਬੰਦੇ ਦਾ ਯਾਰ ਪਹਿਲਾਂ, ਹੁਣ ਪੰਜਾਹ ਬੰਦੇ ਥੋੜੀ, ਦੋ ਬੰਦੇ। ਅਸੀਂ ਮੈਡਮ ਨੂੰ ਮਨਾ ਹੀ ਨਹੀਂ ਕੀਤਾ, ਕੋਈ ਬੰਦਾ ਨਹੀਂ।
ਮਨਾ ਕਿਉਂ ਨਹੀਂ ਕੀਤਾ? ਤੁਸੀਂ ਜਾਣ ਨਹੀਂ ਦਿੱਤੇ ਤਾਂ ਹੁਣ ਤੁਸੀਂ ਕਰ ਰਹੇ ਹੋ। ਉਹਨਾਂ ਨੂੰ ਇੰਨੀ ਇਨਫੈਕਸ਼ਨ। ਕਮਾਲ ਦੀ ਗੱਲ ਹੈ ਭਾਈ, ਕਿੱਧਰ ਜਾਣ ਦਿੱਤੇ? ਕਿੰਨੇ ਦਿਨ ਹੋ ਗਏ ਤੁਸੀਂ ਬਾਹਰ ਗਏ ਬੀਬੀ? ਕਮਾਲ ਦੀ ਗੱਲ ਹੈ, ਅਸੀਂ ਕਹਿ ਰਹੇ ਦੋ ਜਣੇ ਜਾਣਗੇ, ਤੁਹਾਡਾ ਸਟਾਫ ਖੜਾ ਹੈ,
ਦੋ ਜਣੇ ਜਾਣਗੇ।
ਸਾਰੀ ਸਾਰੀ ਪੁਲਿਸ ਖੜੀ ਹੈ, ਅਸੀਂ ਹੁਣ ਵਰਦੀ ਚ ਗੁੰਡਾਗਰਦੀ ਕਰ ਰਹੀ ਹੈ। ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਬੀਬੀ ਨੂੰ ਨਾ ਦਵਾਈ ਦੇਣ ਦਿੱਤੇ ਨਾ ਕੁਛ।
ਬੇਨਤੀ ਕਰਦੇ ਆ ਤਾਂ ਕਿ ਜਿਹੜੀ ਅਸੀਂ ਆਪਦਾ ਚਾਹੇ ਵਿਰੋਧੀ ਧਿਰ ਦੇ ਆ, ਪਰ ਅਸੀਂ ਉਹਨਾਂ ਦੇ ਪਰਿਵਾਰ ਦਾ ਪਤਾ ਲੈਣ ਵਾਸਤੇ ਆਏ ਆ। ਬੇਨਤੀ ਹੈ ਕਿ ਦੋ ਮੈਂਬਰਾਂ ਨੂੰ ਚਾਹੇ ਅੰਦਰ ਜਾਣ ਦਿੱਤਾ ਜਾਵੇ ਤਾਂ ਕਿ ਅਸੀਂ ਅਸੀਂ ਵੀ ਜਾ ਕੇ ਪਰਿਵਾਰ ਦਾ ਹਾਲਾਤ ਜਾਣ ਸਕੀਏ।
ਹਾਂਜੀ, ਖਤਰਾ ਹੈ ਜੀ, ਬਿਲਕੁਲ ਖਤਰਾ ਹੈ। ਬੀਬੀ ਦੇ ਨਾਲ ਇਲਾਜ ਨਹੀਂ ਹੋ ਰਿਹਾ। ਕੀ ਹੈ, ਥੱਲੇ ਸ਼ਾਂਤੀ ਨਾਲ ਦੋ ਜਣੇ ਕਿਹਾ ਵੀ ਦੋ ਜਣੇ ਨੂੰ ਮਿਲ ਲਓ। ਇਹ ਵੀ ਤਾਂ ਕੰਮ ਹੈ। ਇਹ ਕੌਮ ਉਹ ਕੌਮ ਹੈ ਜਿਹੜੀ ਅਫਗਾਨਾਂ ਤੋਂ ਕੁੜੀਆਂ ਛੁਡਾ ਕੇ ਲਿਆਉਂਦੀ ਸੀ।
ਆਏ ਆਪਾਂ ਉਰੇ ਕੀ ਕਰਨਾ ਆਇਆ ਜੀ?
ਆਪਣੇ ਪੰਜਾਬ ਅਸੀਂ ਮਿਲਣ ਆਏ ਸ਼ਾਂਤੀ ਨਾਲ ਦੋ ਦੋ ਜਾਣੇ, ਪੁਲਿਸ ਧੱਕਾ ਕਰ ਰਹੀ ਹੈ, ਕਿਸੇ ਨੂੰ ਮਿਲਣ ਨਹੀਂ ਦੇ ਰਹੀ।
ਧੱਕਾ ਕਰਨ ਲਈ ਕੌਣ ਆਇਆ ਜੀ?
ਤੁਹਾਡੇ ਸਾਹਮਣੇ ਏਸੀ ਖੜਾ ਜੀ, ਏਸੀ ਖੜਾ। ਇੰਨਾ ਗਲਤ ਬੋਲਦਾ ਸੀ।
ਲਾਲਕਾ ਸਾਹਿਬ ਆਜੋ,
ਉਹ ਨਹੀਂ ਜਾਂਦੇ, ਸਾਨੂੰ ਪਤਾ।
ਆਹ ਦੇਖ ਲਓ, ਮਤਲਬ ਪੰਜਾਬ ਵਿੱਚ ਧਾਰਨਾ ਪਹਿਲੀ ਵਾਰ ਇੰਨਾ ਜ਼ੁਲਮ, ਇੱਕ ਲੇਡੀਜ਼ ਨੂੰ ਤੁਸੀਂ ਸਮਝ ਲਓ ਵੀ ਮਹੀਨੇ ਤੋਂ ਲਗਾਤਾਰ ਪਹਿਲਾਂ ਘਰ ਅੰਦਰ ਬੰਦ ਕੀਤਾ ਹੋਇਆ ਹੈ, ਹੁਣ ਤੁਹਾਡੇ ਸਾਹਮਣੇ ਹਸਪੀਟਲ ਦੇਖ ਲਓ ਹਾਲਾਤ ਕੀ ਹੈ, ਪੁਲਿਸ ਛਾਉਣੀ ਬਣਾਈ ਹੈ। ਜੇ ਉਹਦੇ ਤੇ ਇਹਨੇ ਕੋਈ ਕਸੂਰ ਕੀਤਾ, ਜਨਾਨੀ ਦੇ ਪਰਚਾ ਦੇ ਦਿਓ ਲੇਡੀਜ਼। ਅਗਲਾ ਜੇਲ੍ਹ ਚੋਂ ਵੀ ਜਾ ਕੇ, ਜੇਲ੍ਹ ਚੋਂ ਵੀ ਬੰਦਾ ਬਿਮਾਰ ਹੈ, ਉਹਦਾ ਵੀ ਇਲਾਜ ਹੋ ਜਾਂਦਾ ਹੈ।
ਲਾਲਕਾ ਸਾਹਿਬ, ਕੀ ਕਹਿਣਾ ਚਾਹੁੰਦੇ?
ਇਹ ਨਹੀਂ ਹੁੰਦਾ ਵੀ ਜੇਲ੍ਹ ਚ ਨਾ ਹੋਵੇ, ਹੋ ਜਾਂਦਾ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸਰਕਾਰ ਬਿਲਕੁਲ ਘਟੀਆਪਣ ਤੇ ਉਤਰੀ ਹੋਈ ਹੈ। ਸਰਕਾਰ ਦਾ ਸਿਸਟਮ ਜਿਹੜਾ ਹੈਗਾ ਫੇਲ ਹੋ ਚੁੱਕਿਆ ਹੈ। ਪੰਜਾਬ ਦੀ ਸਰਕਾਰ ਅੱਜ ਗੁੰਡਾ ਰਾਜ ਕਰ ਰਹੀ ਹੈ ਪੰਜਾਬ ਦੇ ਵਿੱਚ। ਇੱਕ ਚੁਣਿਆ ਹੋਇਆ MLA ਉਹ ਕਿੱਥੇ ਦੌੜ ਸਕਦਾ ਹੈ? ਉਹਦੇ ਪਰਿਵਾਰ ਨੂੰ ਅੱਜ ਸਹਾਇਤਾ ਦੀ ਲੋੜ ਹੈ, ਡਾਕਟਰੀ ਸਹਾਇਤਾ ਦੀ ਲੋੜ ਹੈ। ਉਹਨਾਂ ਨੂੰ ਸਾਰਿਆਂ ਨੂੰ ਘਰੋਂ ਬੇਘਰ ਕੀਤਾ ਹੈ, ਘਰਾਂ 'ਚ ਜੇਲ੍ਹ ਘਰਾਂ ਦੀਆਂ ਜੇਲ੍ਹਾਂ ਬਣਾ ਕੇ ਬੰਦ ਕਰ ਦਿੱਤਾ। ਇਹ ਪੰਜਾਬ 'ਚ ਪਹਿਲੀ ਵਾਰ ਹੋ ਰਿਹਾ ਕਿ ਬੇਇਨਸਾਫੀ ਜਿਹੜੀ ਹੈ ਪੰਜਾਬ ਦੇ ਲੋਕਾਂ ਨਾਲ ਹੋ ਰਹੀ ਹੈ। ਸੋ ਇਹ ਕਿਹਨਾਂ ਦੇ ਕਹਿਣ ਤੋਂ ਹੋ ਰਹੀ ਹੈ? ਦਿੱਲੀ ਵਾਲਿਆਂ ਦੇ ਕਹਿਣ ਤੋਂ ਹੋ ਰਹੀ ਹੈ। ਅੱਜ ਜਿਹੜੀ ਗੱਲ ਉਹਨੇ ਕਹੀ ਸੀ, ਜਿਹੜੀ ਆਵਾਜ਼ ਉਠਾਈ ਸੀ, ਉਹ ਬਿਲਕੁਲ ਸਹੀ ਸੀ ਕਿ ਕ੍ਰਿਸ਼ਨ ਕੁਮਾਰ ਤੇ ਜਿਹੜਾ ਮਿਨਿਸਟਰ ਹੈਗਾ, ਉਹਨੇ ਪੰਜਾਬ ਨੂੰ ਡੁਬੋਇਆ। ਤੇ ਜੇ ਕੋਈ ਸਹੀ ਗੱਲ ਕਰਦਾ ਤਾਂ ਉਹਨੂੰ ਧੱਕਾ ਕੀਤਾ ਜਾ ਰਿਹਾ।
ਇਹ ਤਾਂ ਬਿਹਾਰ ਤੋਂ ਵੱਧ ਬਣਾਤਾ, ਬਿਹਾਰ ਤੋਂ ਵੱਧ
ਹਾਂਜੀ ਵਿਰਕ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਆਪ ਦੇਖੋ ਹਾਲਾਤ ਕੀ ਨੇ ਜੀ। ਇਹ ਠੀਕ ਹੈ ਵੀ ਜੇਕਰ ਮਰੀਜ਼ ਨੂੰ ਜ਼ਿਆਦਾ ਬੰਦੇ ਨਹੀਂ ਜਾ ਸਕਦੇ, ਅਸੀਂ ਤਾਂ ਕਿਹਾ ਵੀ ਦੋ ਬੰਦੇ ਭੇਜੋ, ਦੋ ਭੇਜਤੇ ਆ, ਪਰ ਇਹ ਵੀ ਪ੍ਰਸ਼ਾਸਨ ਨੂੰ ਇੰਨਾ ਰੋਕਣਾ ਹੀ ਨਹੀਂ ਚਾਹੀਦਾ। ਅਸੀਂ ਤਾਂ ਬੇਨਤੀ ਕਰਦੇ ਆ ਕਿਉਂਕਿ ਇਸੇ ਪਰਿਵਾਰਾਂ 'ਚ ਪ੍ਰਸ਼ਾਸਨ ਹੈ, ਪਰ ਸਰਕਾਰ ਦੇ ਮੁਤਾਬਕ ਇੰਨਾ ਪ੍ਰੈਸ਼ਰ ਨਹੀਂ। ਅਸੀਂ ਤਾਂ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ, ਚਾਹੇ ਅਸੀਂ ਵਿਰੋਧੀ ਧਿਰ ਦੇ ਹਾਂ, ਅਸੀਂ ਤਾਂ ਇੱਕ ਇਲਾਕੀ ਤੌਰ ਤੇ ਪਤਾ ਲੈਣ ਆਏ ਹਾਂ, ਉਹ ਸਾਡਾ ਫਰਜ਼ ਹੈ, ਚਾਹੇ ਹਲਕਾ ਸਨੌਰ ਵੱਲੋਂ ਹੋਵੇ, ਦਿਹਾਤੀ ਹੋਵੇ, ਸਮੁੱਚੇ, ਚਾਹੇ ਸਮਾਣਾ ਹੋਵੇ, ਸਤਰਾਣਾ ਹੋਵੇ, ਨਾਭਾ ਹੋਵੇ, ਪਟਿਆਲਾ ਟੂ ਹੋਵੇ, ਪਟਿਆਲਾ ਵਨ ਹੋਵੇ, ਅਸੀਂ ਤਾਂ ਸਾਰੇ ਮੇਨ ਸੇਵਾਦਾਰ ਆ, ਇਸ ਕਰਕੇ।
ਇਹ ਅੱਜ ਦੀ ਬਿਮਾਰੀ
ਇਹ ਬਹੁਤ ਵੱਡੀ ਗੁੰਡਾਗਰਦੀ ਹੋ ਰਹੀ ਹੈ, ਜਿਹੜੀ ਕਿ ਪੰਜਾਬ ਸਰਕਾਰ ਦਾ ਨਿਕੰਮਾਪਣ ਸਭ ਸਾਹਮਣੇ ਆ ਰਿਹਾ, ਕਿਉਂਕਿ ਇੰਨੀ ਦੇਰ ਹੋਣੀ ਚਾਹੀਦੀ। ਜਿਹੜੇ ਲੋਕਾਂ ਦੇ ਨਾਲ ਖੜਨ ਦੀ ਲੋੜ ਸੀ ਅੱਜ, ਉਹ ਜਿਹੜੇ ਇਹ ਪੰਜਾਬ ਨੂੰ ਤਬਾਹ ਕਰ ਦਿੱਤਾ ਹੈ। ਸੋ ਅਸੀਂ ਇਸ ਗੱਲ ਦਾ ਨਿਖੇਧੀ ਕਰਦੇ ਹਾਂ ਕਿ ਜਿਹੜੇ MLA ਨੇ ਤੇ ਨਾ ਹੀ ਕੋਈ ਇੱਦਾਂ ਦੀ ਚੀਜ਼ ਵੀ ਜਿਹੜਾ ਰੁਕੇਗਾ, ਉਹਦੇ ਪਰਿਵਾਰ ਨਾਲ ਧੱਕਾ ਹੋ ਰਿਹਾ ਸੀ।
ਤਾਂ ਅਮਰ ਹਸਪਤਾਲ ਦੇ ਵਿੱਚ ਅੱਜ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਨੂੰ ਮਿਲਣ ਲਈ ਅਕਾਲੀ ਦਲ ਦਾ ਡੈਲੀਗੇਟ ਆਇਆ ਸੀ, ਪਰ ਇਸ ਅ, ਡੈਲੀਗੇਟ ਦਾ ਪ੍ਰਸ਼ਾਸਨ ਨਾਲ ਟਕਰਾਅ ਹੁੰਦਾ ਹੈ, ਪੁਲਿਸ ਅਧਿਕਾਰੀ ਅ, ਰੋਕਦੇ ਆ, ਤਾਂ ਇਸ ਵਿੱਚ ਥੋੜੀ ਖਿੱਚੋਤਾਣ ਵੀ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਤਾਂ ਅੱਜ ਹੁਣ ਡੀਐਸਪੀ ਸਤਨਾਮ ਸਿੰਘ ਪਹੁੰਚੇ ਆ ਤੇ ਕੁਝ ਹੋਰ ਪੁਲਿਸ ਅਧਿਕਾਰੀ ਪਹੁੰਚੇ ਤਾਂ ਕਿ ਇੱਕ ਸਿਚੁਏਸ਼ਨ ਨੂੰ ਜਿਹੜਾ ਸਟੇਬਲ ਕੀਤਾ ਜਾ ਸਕੇ। ਅ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਅਮਰ ਹਸਪਤਾਲ ਦੇ ਅੰਦਰ ਦੀਆਂ, ਤਾਂ ਜਿੱਥੇ ਜਿਹੜੇ ਅ, ਵਿਅਕਤੀਆਂ ਨੂੰ ਕਿਹਾ ਕਿ
ਹਾਲਾਤ ਕਦੇ ਵੀ ਦੇਖੇ ਨਹੀਂ ਹੈਗੇ। ਸਰਕਾਰਾਂ ਬਹੁਤ ਆਉਂਦੀਆਂ ਨੇ, ਆਉਂਦੀਆਂ ਵੀ ਨੇ, ਜਾਂਦੀਆਂ ਵੀ ਨੇ ਸਰਕਾਰਾਂ, ਪਰ ਮੈਂ ਇੱਕ ਗੱਲ ਤੇ ਹੈਰਾਨ ਹੁੰਨੀ ਆ, ਜੇ ਹਰਮੀਤ ਸਿੰਘ ਪਠਾਣਮਾਜਰਾ ਨੇ ਕੋਈ ਕਸੂਰ ਕੀਤਾ ਹੋਊਗਾ, ਪਰ ਉਹਦੀ ਵਾਈਫ ਨੇ ਤਾਂ ਕੋਈ ਕਸੂਰ ਨਹੀਂ ਕੀਤਾ।
ਅਸੀਂ ਜਾਣਾ ਅੰਦਰ।
ਉਹ ਬਿਮਾਰ ਹੈ, ਉਹਨੂੰ ਅਸੀਂ ਮਿਲਣ ਵਾਸਤੇ ਜਾ ਰਹੇ ਹਾਂ, ਉਹਨੂੰ ਕੁਝ ਕਹਿਣਾ ਨਹੀਂ ਹੈਗਾ, ਅਸੀਂ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ। ਦੇਖੋ ਕਿਹੋ ਜਿਹੀ ਗੱਲ ਹੈ ਇਹ। ਇਹ ਬਹੁਤ ਮਾੜੀ ਗੱਲ ਹੈ ਇਸ ਸਰਕਾਰ ਦੀ ਕਿ ਇੱਕ ਮਰੀਜ਼ ਨੂੰ ਆਪਾਂ ਨੂੰ ਮਿਲਣ ਨਾ ਦਿੱਤਾ ਜਾਵੇ। ਕੱਲ ਵੀ ਮੈਂ ਇੱਥੇ ਬੈਠ ਕੇ ਅੱਧਾ ਪੌਣਾ ਘੰਟਾ ਬੈਠ ਕੇ ਗਈ ਹਾਂ, ਮੇਰੀ ਬੇਟੀ ਮੇਰੇ ਨਾਲ ਸੀ, ਪਰ ਇਹਨਾਂ ਨੇ ਨਹੀਂ ਮਿਲਣ ਦਿੱਤਾ ਹੈਗਾ। ਮੈਂ ਹੈਰਾਨ ਹੁੰਨੀ ਆ ਇਸ ਗੱਲ ਤੇ ਵੀ ਇਹੋ ਜਿਹੀਆਂ ਸਰਕਾਰਾਂ ਹੁੰਦੀਆਂ ਨੇ ਕਿ ਇੱਕ ਮਰੀਜ਼ ਨੂੰ ਵੀ ਨਾ ਮਿਲਣ ਦਿੱਤਾ ਜਾਵੇ। ਇੱਕ ਮਰੀਜ਼ ਨੂੰ ਜਦੋਂ ਕੋਈ ਮਿਲ ਕੇ ਜਾਂਦਾ ਤਾਂ ਉਹਦਾ ਥੋੜਾ ਹੌਸਲਾ ਵੱਧ ਜਾਂਦਾ ਹੈ। ਹੋਰ ਇੰਨੇ ਚ ਕੀ ਹੁੰਦਾ ਹੈਗਾ ਆ? ਹੁਣ ਵੀ ਦੇਖੋ, ਸਾਡੀ ਸਾਰੀ ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀ ਆਏ ਨੇ। ਚਲੋ ਦੋ ਬੰਦੇ ਇਹਨਾਂ ਨੇ ਭੇਜੇ ਨੇ, ਬਹੁਤ ਇਹਨਾਂ ਦੀ ਮਿਹਰਬਾਨੀ ਹੈ, ਪਰ ਮੈਂ ਹੁਣ ਜਾਣਾ ਚਾਹੁੰਦੀ ਹਾਂ, ਪਤਾ ਨਹੀਂ ਮੈਨੂੰ ਜਾਣ ਦੇਣਗੇ ਕਿ ਨਹੀਂ ਜਾਣ।
ਜਿਹੜੇ ਮਾਮਲੇ ਬੰਦਿਆਂ ਦੇ ਦਰਜ ਹੁੰਦੇ ਨੇ, ਮਾਮਲੇ ਕੋਈ ਕਿਸੇ ਉਹਨਾਂ ਦੇ ਤੇ ਨਹੀਂ ਹੁੰਦੇ, ਮਾਮਲੇ ਵੀ ਆਪਣੇ ਲੋਕਾਂ ਤੇ ਹੁੰਦੇ ਨੇ। ਇਹ ਮੈਂ ਮੀਡੀਆ ਨੂੰ ਬੇਨਤੀ ਕਰਦਾ, ਤੁਸੀਂ ਤੁਸੀਂ ਸੱਚ ਦਿਖਾਓ। ਅਸੀਂ ਕੋਈ ਉਹ ਨਹੀਂ ਕਹਿੰਦੇ, ਇੱਕ ਮਾਂ, ਇੱਕ ਭੈਣ, ਇੱਕ ਧੀ ਦੇ ਇਹ ਸਾਰੇ ਉਹਦਾ ਨਾਰਾ ਮਾਰਨ ਆਏ ਨੇ, ਨਾ ਕਿ ਕਿਤੇ ਕਿਸੇ ਪਾਰਟੀ ਦਾ ਨਾਰਾ ਮਾਰਨ ਆਏ ਨੇ। ਤੁਸੀਂ ਪਰ ਤੁਸੀਂ ਸਾਰਾ ਮੀਡੀਆ ਰੋਜ਼ ਜਾਂਦੇ ਹੋ, ਤੁਸੀਂ ਉੱਥੇ ਰੋਜ਼ ਚੈੱਕ ਕਰਦੇ ਹੋ, ਰੋਜ਼ ਘਰੇ ਉਹਦੇ ਪੁਲਿਸ ਲਾਈ ਪਈ ਹੈ। ਇੱਥੇ ਕਿਹਨੂੰ ਮਿਲਣ ਦਿੰਦੇ ਨੇ? ਮਿਲਣ ਦਿੰਦੇ ਨੇ ਕਿਸੇ ਨੂੰ?
ਬਿਲਕੁਲ, ਇਹ ਅ, ਜਸਪਾਲ ਸਿੰਘ ਬਿੱਟੂ ਚੱਠਾ ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਅਸੀਂ ਤਾਂ ਦੋ ਦੋ ਕਰਕੇ ਵੀ ਜਾਣ ਲਈ ਤਿਆਰ ਸੀ, ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਅਧਿਕਾਰੀਆਂ ਵੱਲੋਂ ਹੀ ਅਜਿਹਾ ਮਾਹੌਲ ਜਿਹੜਾ ਪੈਦਾ ਕਰ ਦਿੱਤਾ ਗਿਆ, ਜਿਹਦੇ ਕਰਕੇ ਅ, ਜਿਹੜਾ ਹਸਪਤਾਲ ਦੇ ਵਿੱਚ ਅਜਿਹਾ ਮਾਹੌਲ ਦੇਖਣ ਨੂੰ ਮਿਲਿਆ ਕਿ ਥੋੜਾ ਜਿਹਾ ਅ, ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਤਾਲਮੇਲ ਬਣਿਆ ਕਿ ਦੋ ਦੋ ਜਾਣੇ ਜਿਹੜੇ ਆ ਉਹ ਮਿਲਣ, ਇਕੱਠੇ ਨਾ ਜਾਣ। ਪਰ ਕਿਤੇ ਨਾ ਕਿਤੇ ਕੁਝ ਪੁਲਿਸ ਅਧਿਕਾਰੀ ਜਿਹੜੇ ਆ ਅ, ਜਿਹੜੇ ਉਹਨਾਂ ਵੱਲੋਂ ਕੁਝ ਅਜਿਹਾ ਮਾਹੌਲ ਬਣਾ ਦਿੱਤਾ ਗਿਆ, ਪਰ ਹੁਣ ਹਾਲਾਤ ਤੇ ਸਟੇਬਲ ਹੈ ਥੋੜੀ ਜੀ ਤੇ।